ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਅਜਨਾਲਾ ਪਿੰਡ ਵਿੱਚ, ਕਸਬੇ ਵਿੱਚ ਵਾਪਰੀ ਘਟਨਾ ਬਾਰੇ। ਬਾਰਡਰ ਦਾ ਇਲਾਕਾ ਹੈ, ਪੰਜਾਬ ਦਾ ਇੱਕ ਛੋਟਾ ਜਿਹਾ ਕਸਬਾ ਹੈ ਅਜਨਾਲਾ। ਤੇ ਮੈਂ ਇਸ ਸੰਬੰਧ ਵਿੱਚ ਗੱਲ ਕਰਨ ਲੱਗਿਆਂ, ਚੈਨਲਾਂ ਵਾਲੇ ਵੀਰ ਜਦੋਂ ਕੋਈ ਭਖਦਾ ਮਸਲਾ ਹੁੰਦਾ ਹੈ, ਆਪਣੇ ਚੈਨਲਾਂ ਤੇ ਗੱਲ ਪਾਉਂਦੇ ਹੈ, ਵੀਡੀਓ ਪਾ ਦਿੰਦੇ ਹੈ, ਪਰ ਮੇਰੀ ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਵਿੱਚੋਂ ਕੱਟ ਕੇ ਨਾ ਪਾਇਓ, ਸਾਰੀ ਵੀਡੀਓ ਪਾਇਓ, ਪੂਰੀ ਦੀ ਪੂਰੀ ਗੱਲ ਜਿਹੜੀ ਹੈ ਸੁਣਾਇਓ। ਕੱਲ੍ਹ ਜੋ ਕੁਝ ਵਾਪਰਿਆ, ਕਿਤੇ ਨਾ ਕਿਤੇ ਉਹ ਕੁਝ ਵੇਖ ਕੇ ਆਮ ਖਾਸ ਬੰਦਾ ਦਹਿਲ ਵਿੱਚ ਆ ਜਾਂਦਾ। ਛੱਡੋ ਪਰਾਂ ਜੀ, ਅਸੀਂ ਕੀ ਬੋਲਣਾ। ਤੁਸੀਂ ਮੰਨਣਾ ਨਹੀਂ, ਮੈਨੂੰ 100 ਫੋਨ ਘੱਟ ਤੋਂ ਘੱਟ ਆਏ ਹੋਣਗੇ ਕਿ ਭਾਈ ਸਾਹਿਬ, ਕੋਈ ਬੋਲੀ ਜਾਵੇ, ਤੁਸੀਂ ਹੁਣ ਨਾ ਗੱਲ ਕਰਿਓ। ਭੜਕੀ ਹੋਈ ਭੀੜ ਦਾ ਪਤਾ ਨਹੀਂ ਕਿੱਧਰ ਨੂੰ ਹੋ ਤੁਰਨ। ਮੈਂ ਵੀ ਵੇਖ ਕੇ ਹੈਰਾਨ ਹੋ ਰਿਹਾ ਸੀ। ਕਈ ਘੰਟੇ ਮੈਂ ਸੋਚਦਾ ਰਿਹਾ, ਕਿਤੇ ਨਾ ਕਿਤੇ ਇਹ ਵੀ ਹੋਇਆ ਵੀ ਛੱਡੋ, ਇਹ ਵੀ ਖਿਆਲ ਆਇਆ ਮਨ 'ਚ, ਜਦੋਂ ਪੰਜਾਬ ਵਾਲਿਆਂ ਨੂੰ ਪੰਜਾਬ ਦਾ ਫਿਕਰ ਨਹੀਂ, ਅਸੀਂ ਕਾਹਦੇ ਲਈ ਕਰਦੇ ਹਾਂ? ਜਿਨ੍ਹਾਂ ਦੇ ਬੱਚੇ ਇਦਾਂ ਦੀ ਸਿਸਟਮ ਵਿੱਚ ਵੜਨਾ ਚਾਹੁੰਦੇ ਨੇ, ਉਹਨਾਂ ਨੂੰ ਫਿਕਰ ਨਹੀਂ, ਸਾਡੇ ਤਾਂ ਬੱਚੇ ਵੀ ਹੈ ਨਹੀਂ, ਅਸੀਂ ਕਾਹਦੇ ਲਈ ਇਹ ਫਿਕਰ ਕਰਦੇ ਹਾਂ? ਪਰ ਫਿਰ ਜ਼ਮੀਰ ਆਗਿਆ ਨਹੀਂ ਦਿੰਦੀ, ਅੰਦਰੋਂ ਆਵਾਜ਼ ਆਉਂਦੀ ਹੈ, ਯਾਰ ਕੋਈ ਨਾ ਕੋਈ ਤੇ ਸੁਣੇਗਾ, ਕੋਈ ਨਾ ਕੋਈ ਤੇ ਸਮਝੇਗਾ। ਠੀਕ ਹੈ, ਬੜੇ ਗਾਲਾਂ ਕੱਢ ਲੈਣਗੇ, ਫੋਟੋਆਂ ਐਡਿਟ ਕਰ ਲੈਣਗੇ, ਇੰਨਿਆਂ ਸਾਲਾਂ ਤੋਂ ਇਹ ਕੁਝ ਵੇਖ ਰਹੇ ਹਾਂ, ਬਰਦਾਸ਼ਤ ਕਰ ਰਹੇ ਹਾਂ, ਤੇ ਜੇ ਅੱਜ ਨਾ ਬੋਲੇ ਤੇ ਫਾਇਦਾ ਕੀ ਹੈ? ਜੇ ਅੱਜ ਗੱਲ ਨਾ ਕੀਤੀ ਤੇ ਕਾਹਦੇ ਅਸੀਂ ਪ੍ਰਚਾਰਕ? ਤਾਂ ਮੈਂ ਅੱਜ ਆਪ ਸਾਰਿਆਂ ਵਿੱਚ ਇਹ ਗੱਲ ਕਰਨ ਆਇਆ। ਬੜਾ ਸਮਾਂ ਪੰਜਾਬ ਦੇ ਵਿੱਚ ਇਦਾਂ ਦੇ ਹਾਲਾਤ ਰਹੇ ਨੇ। ਮੇਰੇ ਹੋਸ਼ ਤੋਂ ਪਹਿਲਾਂ ਜਦੋਂ ਕਹਿੰਦੇ ਨੇ ਕਿ ਇੱਥੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਅੰਮ੍ਰਿਤਧਾਰੀ ਨੌਜਵਾਨਾਂ ਨਾਲ, ਦਾੜ੍ਹੀ ਵਾਲਿਆਂ ਨਾਲ ਜਾਂ ਸਾਡੀਆਂ ਧੀਆਂ ਭੈਣਾਂ ਨਾਲ ਵੀ ਬੇਪੱਤੀ ਕੀਤੀ ਗਈ। ਸਾਡਿਆਂ ਨੌਜਵਾਨਾਂ ਨੂੰ ਦੱਸਿਆ ਜਾਂਦਾ ਹੈ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਗਿਆ। ਅਸੀਂ ਸਭ ਕੁਝ ਸੁਣਿਆ ਤੇ ਕਈ ਪਰਿਵਾਰਾਂ ਦਾ ਦਰਦ ਖੁਦ ਵੇਖਿਆ, ਮਹਿਸੂਸ ਕੀਤਾ।
ਹੁਣ ਹਥਿਆਰਬੰਦ ਲੜਾਈ ਜਿਨ੍ਹਾਂ ਨੇ ਲੜੀ ਹੈ, ਬੰਦੀ ਸਿੰਘ ਜਿਨ੍ਹਾਂ ਨੂੰ ਛਡਾਉਣ ਵਾਸਤੇ ਮੋਰਚੇ ਚੱਲ ਰਹੇ ਨੇ, ਉਦੋਂ ਦੇ ਬੰਦੀ ਸਿੰਘ ਬਣਾਏ ਅਜੇ ਤੱਕ ਵੀ ਸਰਕਾਰਾਂ ਨੇ ਨਹੀਂ ਛੱਡੇ। ਹਥਿਆਰਬੰਦ ਜਿਨ੍ਹਾਂ ਨੇ ਲੜਾਈ ਲੜੀ ਹੈ, ਉਹ ਵੀ ਬਾਹਰ ਆ ਕੇ ਕਹਿੰਦੇ ਨੇ ਕਿ ਅੱਜ ਦੀ ਨੌਜਵਾਨੀ ਪੜ੍ਹਾਈ ਕਰੋ, ਅੱਜ ਹਥਿਆਰਾਂ ਦਾ ਨਹੀਂ ਵਿਚਾਰਾਂ ਦਾ ਯੁੱਗ ਹੈ। ਇਹ ਮੇਰੀ ਸਟੇਟਮੈਂਟ ਨਹੀਂ ਹੈ, ਇਹ ਉਹਨਾਂ ਦੀ ਸਟੇਟਮੈਂਟ ਹੈ ਜਿਹੜੇ ਹਥਿਆਰਬੰਦ ਲੜਾਈ ਲੜ ਚੁੱਕੇ ਨੇ। ਮੈਂ ਨਹੀਂ ਕਹਿੰਦਾ, ਉਹ ਵੀ ਕਹਿੰਦੇ ਨੇ ਕਿ ਅੱਜ ਯੁੱਗ ਜਿਹੜਾ ਬਦਲ ਗਿਆ। ਵੱਡੇ ਵੱਡੇ ਅਹੁਦਿਆਂ ਦੇ ਉੱਤੇ ਅਸੀਂ ਪੜ੍ਹਾਈ ਕਰਕੇ ਐਜੂਕੇਸ਼ਨ ਲੈ ਕੇ ਪਹੁੰਚੀਏ, ਅਸੀਂ ਪ੍ਰਧਾਨ ਮੰਤਰੀ ਤੱਕ ਬਣੀਏ ਬਣੇ ਆ, ਮੁੱਖ ਮੰਤਰੀ ਬਣੀਏ ਬਣੇ ਆ, ਹਰ ਵੱਡੇ ਅਹੁਦੇ ਦੇ ਉੱਤੇ ਸਿੱਖ ਐਜੂਕੇਸ਼ਨ ਲੈ ਕੇ ਪਹੁੰਚੇ, ਪਹੁੰਚ ਸਕਦਾ, ਪਹੁੰਚੇ ਨੇ, ਪਹੁੰਚਣਗੇ। ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਜੇ ਸਾਡੀ ਛਵੀ ਜਾਵੇ ਤੇ ਸਾਡੇ ਵਿਚਾਰਾਂ ਕਰਕੇ ਜਾਵੇ, ਸਾਡੀ ਐਜੂਕੇਸ਼ਨ ਕਰਕੇ ਜਾਵੇ, ਸਾਡੀ ਪੜ੍ਹਾਈ ਕਰਕੇ ਜਾਵੇ। ਕਦੇ ਵੀ ਸਾਡੀ ਛਵੀ ਅੱਜ ਦੇ ਸਮੇਂ ਦੇ ਵਿੱਚ ਹਥਿਆਰਾਂ ਕਰਕੇ, ਤਲਵਾਰਾਂ ਨੂੰ ਲਹਿਰਾਉਣ ਕਰਕੇ ਨਾ ਜਾਵੇ। ਹਥਿਆਰਬੰਦ ਲੜਾਈ ਲੜਨ ਵਾਲੇ ਜੇਲ੍ਹ ਵਿੱਚੋਂ ਆ ਕੇ ਇਹ ਕਹਿੰਦੇ ਨੇ ਇਹ ਕੰਮ ਨਾ ਕਰਿਓ, ਪਰ ਤੁਹਾਨੂੰ ਲੱਗਦਾ ਨਹੀਂ ਕਿ ਫੇਰ ਉਸੇ ਪਾਸੇ ਪੰਜਾਬ ਨੂੰ ਧੱਕਿਆ ਜਾ ਰਿਹਾ? ਆਪਣੇ ਬੱਚੇ ਪੜ੍ਹ ਰਹੇ ਨੇ ਕਈਆਂ ਦੇ, ਉਹਨਾਂ ਵੇਲਿਆਂ ਦੇ ਵਿੱਚ ਹਥਿਆਰਬੰਦ ਲੜਾਈ ਲੜਨ ਵਾਲਿਆਂ ਦੇ ਬੱਚੇ ਅੱਜ ਸੈਟਲ ਨੇ, ਫੈਮਲੀਆਂ ਅਮਰੀਕਾ ਕੈਨੇਡਾ ਵਿੱਚ ਬੈਠੀਆਂ ਮੈਂ ਵੇਖੀਆਂ ਨੇ, ਵੱਡੇ ਵੱਡੇ ਆਲੀਸ਼ਾਨ ਘਰ ਮੈਂ ਵੇਖੇ ਨੇ, ਮਿਲਦਾ ਰਿਹਾ ਜਾ ਕੇ, ਪੁੱਤ ਪੋਤਰੇ ਅੱਗੇ ਪਲ ਰਹੇ ਨੇ। ਪਰ ਬੜੇ ਜਿਹੜੇ ਸੀ ਘਰੋਂ ਬੇਘਰ ਹੋ ਗਏ, ਖਤਮ ਹੋ ਗਏ, ਤਸ਼ੱਦਦ ਜਿਨ੍ਹਾਂ ਨੇ ਝੱਲੇ ਖਤਮ ਹੋ ਗਏ। ਉੱਥੋਂ ਵੇਖ ਕੇ ਬੜੇ ਸਿਆਣੇ ਬੰਦਿਆਂ ਨੇ, ਹਥਿਆਰਬੰਦ ਲੜਾਈ ਲੜਨ ਵਾਲਿਆਂ ਨੇ ਇਹ ਆਵਾਜ਼ ਦਿੱਤੀ ਕਿ ਅੱਜ ਯੁੱਗ ਹਥਿਆਰਾਂ ਦਾ ਨਹੀਂ ਵਿਚਾਰਾਂ ਦਾ ਹੈ। ਇੱਥੋਂ ਤੱਕ ਵੀ ਕਈਆਂ ਨੇ ਕਿਹਾ ਸਾਥੋਂ ਗਲਤ ਹੋ ਗਿਆ ਸੀ। ਚਾਹੁੰਦੀਆਂ ਹੁੰਦੀਆਂ ਨੇ ਸਟੇਟਾਂ, ਚਾਹੁੰਦੀਆਂ ਨੇ ਸਰਕਾਰਾਂ ਸਾਡਾ ਘਾਣ ਕੀਤਾ ਜਾਵੇ, ਅਸੀਂ ਇਦਾਂ ਦਾ ਪ੍ਰਦਰਸ਼ਨ ਕਰੀਏ, ਉਹਨਾਂ ਨੂੰ ਮੌਕਾ ਮਿਲੇ। ਕੱਲ ਜੋ ਮੀਡੀਏ ਦੇ ਵਿੱਚ ਸਿੱਖਾਂ ਦੀ ਛਵੀ ਵਿਖਾਈ ਗਈ ਹੈ, ਪੰਜਾਬ ਦੇ ਇੱਕ ਥਾਣੇ ਦੇ ਉੱਤੇ, ਇੱਕ ਹੁੰਦਾ ਥਾਣੇ ਨੂੰ ਘੇਰਨਾ, ਇੱਕ ਹੁੰਦਾ ਥਾਣੇ ਨੂੰ ਕੈਪਚਰ ਕਰਨਾ, ਥਾਣੇ ਤੇ ਕਬਜ਼ਾ ਕਰ ਲੈਣਾ। ਘੇਰਨਾ ਬਹੁਤ ਵਾਰ ਹੋਇਆ ਪੰਜਾਬ ਵਿੱਚ, ਧਰਨੇ ਲੱਗਦੇ ਰਹੇ ਨੇ, ਘੇਰਦੇ ਰਹੇ ਨੇ, ਪਰ ਕੈਪਚਰ ਕਰ ਲੈਣਾ, ਕਬਜ਼ਾ ਕਰ ਲੈਣਾ ਪਹਿਲੀ ਵਾਰੀ ਹੋਇਆ।
ਤੇ ਇਸ ਨੂੰ ਵੇਖ ਕੇ ਹਰ ਆਮ ਖਾਸ ਬੰਦਾ ਉਹ ਕਹਿੰਦਾ, ਜੇ ਪੰਜਾਬ ਪੁਲਿਸ ਸੇਫ ਨਹੀਂ, ਪੰਜਾਬ ਦੇ ਵਿੱਚ ਥਾਣੇ ਤੇ ਇਹ ਕੁਝ ਹੋ ਸਕਦਾ ਹੈ, ਆਮ ਬੰਦੇ ਦੇ ਘਰ ਦੇ ਉੱਤੇ ਕੀ ਕੁਝ ਹੋਏਗਾ? ਹਰ ਬੰਦੇ ਦੇ ਉੱਤੇ ਦਹਿਲ ਪੈਂਦਾ। ਤੇ ਹੁਣ ਇਹ ਜਿਹੜੇ ਸਰਦਾਰ amritpalsingh, ਭਾਈ amritpalsingh ਦਾ ਜਿੰਨਾ ਗਰੁੱਪ ਹੈ, ਇਹ ਕਹਿੰਦੇ ਨੇ ਕਿ ਅਸੀਂ ਹਕੂਮਤ ਨਾਲ ਟੱਕਰ ਲੈਣੀ ਹੈ, ਦਿੱਲੀ ਨਾਲ ਟੱਕਰ ਲੈਣੀ ਹੈ, ਸੈਂਟਰ ਨਾਲ ਟੱਕਰ ਲੈਣੀ ਹੈ। ਪਰ ਇਹ ਸੋਚਣ ਕਿ ਅੱਜ ਸਟੇਟਮੈਂਟਾਂ ਇਹ ਆ ਰਹੀਆਂ ਨੇ ਆਲੇ ਦੁਆਲੇ ਲੀਡਰਾਂ ਵੱਲੋਂ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰੋ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦਾ ਰਾਜ ਨਹੀਂ ਚੱਲੇਗਾ, ਉਹ ਕਹਿੰਦੇ ਨੇ ਸੈਂਟਰ ਦਾ ਰਾਜ ਲਾਗੂ ਕਰੋ। ਫਿਰ ਇਹ ਕਿਹਦੇ ਹੱਕ ਵਿੱਚ ਭੁਗਤੇ? ਫਾਇਦਾ ਕਿਹਦਾ ਕਰ ਗਏ ਤੁਸੀਂ? ਕੱਲ੍ਹ ਵਾਲੀ ਜੋ ਮਾਹੌਲ ਹੋਇਆ, ਫਾਇਦਾ ਸੈਂਟਰ ਦਾ ਕੀਤਾ ਕਿ ਸਿੱਖਾਂ ਦਾ? ਇਹਦੇ ਨਾਲ ਫਾਇਦਾ ਸੈਂਟਰ ਨੂੰ ਨਹੀਂ ਹੋਏਗਾ? ਉਹਨਾਂ ਨੂੰ ਮੌਕਾ ਮਿਲ ਗਿਆ। ਉਹ ਬਾਰ-ਬਾਰ ਰਿਪੀਟਡਲੀ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋਵੇ, ਤੇ ਫਾਇਦਾ ਕਿਹਦਾ ਹੋ ਰਿਹਾ? ਤੇ ਸਭ ਤੋਂ ਅੱਗੇ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ। ਹੁਣ ਕਈ ਵਾਰੀ ਬੰਦਾ ਕਹਿੰਦਾ ਐਡਾ ਵੱਡਾ ਹਜੂਮ, ਐਡੀ ਵੱਡੀ ਭੀੜ ਅਜਨਾਲੇ ਥਾਣੇ ਤੱਕ ਪਹੁੰਚੀ ਕਿਵੇਂ? ਮਾੜਾ ਜਿਹਾ ਦਿਮਾਗ ਲਾਇਓ ਵੀਰੋ ਭਰਾਵੋ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਆਉਂਦੀ ਹੋਵੇ, ਕੀ ਕੋਈ ਬੈਰੀਗੇਟ ਲੱਗ ਸਕਦਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ? ਦੁਨੀਆ ਦੇ ਵਿੱਚ ਕੋਈ ਬੈਰੀਗੇਟ ਲਾਏਗਾ ਪੰਜਾਬ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਆ ਰਹੇ ਹੋਣ, ਨਗਰ ਕੀਰਤਨ ਦੇ ਰੂਪ ਦੇ ਵਿੱਚ ਸੰਗਤਾਂ ਆ ਰਹੀਆਂ ਹੋਣ, ਪੰਜ ਪਿਆਰੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦੇ ਆ ਰਹੇ ਹੋਣਗੇ, ਤੇ ਕੀ ਕੋਈ ਬੈਰੀਗੇਟ ਪੰਜਾਬ ਦੇ ਵਿੱਚ? ਪੰਜਾਬ ਪੁਲਿਸ ਵੀ ਤੇ ਸਿੱਖ ਹੈ, ਉਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਕੋਈ ਬੈਰੀਗੇਟ ਲਾ ਸਕਦਾ? ਨਹੀਂ ਲਾਇਆ। ਸਾਰੇ ਬੈਰੀਗੇਟ ਪਰੇ ਕਰ ਦਿੱਤੇ ਗਏ ਵੀ ਆਉਣ ਦਿਓ ਗੁਰੂ ਗ੍ਰੰਥ ਸਾਹਿਬ ਨੂੰ। ਹੁਣ ਗੁਰੂ ਗ੍ਰੰਥ ਸਾਹਿਬ ਨੂੰ ਕੌਣ ਰੋਕੇਗਾ? ਜਦੋਂ ਬਿਲਕੁਲ ਨੇੜੇ ਪਹੁੰਚੇ ਸੀ, ਮੈਂ ਕੱਲ੍ਹ ਵੀਡੀਓ ਵੇਖੀਆਂ ਨੇ, 70 ਫੁੱਟ ਦੂਰ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਥਾਣੇ ਤੋਂ ਰਹਿ ਗਈ ਸੀ। ਇਹਨੂੰ ਗੁਰੂ ਗ੍ਰੰਥ ਸਾਹਿਬ ਨੂੰ ਵਰਤਣਾ ਨਹੀਂ ਕਹਿੰਦੇ। ਅੱਜ ਬਿਕਰਮ ਸਿੰਘ ਮਜੀਠੀਏ ਹੋਣੀ ਵੀ ਬਿਆਨ ਦੇ ਰਹੇ ਸੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਤੇ ਅਕਾਲੀ ਲੀਡਰ ਨੇ। ਤੇ ਮੈਂ ਪੁੱਛਣਾ ਚਾਹੁੰਦਾ ਅਕਾਲ ਤਖਤ ਦੇ ਜਥੇਦਾਰਾਂ ਨੂੰ ਵੀ ਕੀ ਸਹਿਮਤ ਹੋ ਗੁਰੂ ਗ੍ਰੰਥ ਸਾਹਿਬ ਨੂੰ ਇਸ ਤਰ੍ਹਾਂ ਵਰਤਿਆ ਜਾ ਸਕਦਾ? ਅੱਜ ਇੱਕ ਫੋਟੋ ਵਿਖਾਈ ਜਾ ਰਹੀ ਹੈ ਕਿ ਪੁਰਾਣੇ ਵੇਲਿਆਂ ਦੇ ਵਿੱਚ ਵੀ ਸਿੰਘ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਾਂਦੇ ਹੁੰਦੇ ਸੀ। ਉਹ ਲੈ ਕੇ ਜਾਂਦੇ ਸੀ, ਉਹਨਾਂ ਨੇ ਤੰਬੂ ਦੇ ਵਿੱਚ ਕਿਤੇ ਨਾ ਕਿਤੇ ਗੁਰੂ ਸਾਹਿਬ ਨੂੰ ਰੱਖਣਾ, ਦਰਖਤਾਂ ਦੇ ਥੱਲੇ ਬਿਰਾਜਮਾਨ ਕਰਨਾ, ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਜ਼ਰੂਰ ਲੈਂਦੇ ਸੀ। ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਇੱਥੇ ਰੱਖ ਕੇ ਫਿਰ ਲੜਾਈ ਲੜਨ ਆਪ ਜਾਂਦੇ ਸੀ, ਲੜਾਈ ਆਪ ਲੜਦੇ ਸੀ, ਗੁਰੂ ਸਾਹਿਬ ਦਾ ਵਾਕ ਲੈ ਕੇ, ਹੁਕਮਨਾਮਾ ਲੈ ਕੇ ਜਾਂਦੇ ਸੀ। ਗੁਰੂ ਗ੍ਰੰਥ ਸਾਹਿਬ ਨੂੰ ਚੁੱਕ ਕੇ ਨਹੀਂ ਸੀ ਲੜਨ ਵਾਸਤੇ ਤੁਰ ਪੈਂਦੇ।
ਕੀ ਅੱਗੋਂ ਜੇ ਪਾਣੀ ਦੀਆਂ ਬਛਾੜਾਂ ਮਾਰ ਦਿੰਦੀ ਪੁਲਿਸ, ਅੱਗੇ ਸਿੱਖ ਨਾ ਹੁੰਦੇ ਉੱਥੇ, ਕੱਲ ਜ਼ਿਆਦਾ ਉੱਥੇ ਹੋਰ ਕਮਿਊਨਿਟੀ ਦੇ ਬੰਦੇ, ਹੋਰ ਸਟੇਟ ਦੀ ਪੁਲਿਸ ਮੰਗਾ ਲਈ ਜਾਂਦੀ, ਹੋਰ ਬੰਦੇ ਆ ਜਾਂਦੇ, ਆਰਮੀ ਆ ਜਾਂਦੀ, ਉਹਨਾਂ ਨੇ ਪਾਣੀ ਦੀਆਂ ਬਛਾੜਾਂ ਮਾਰ ਦੇਣੀਆਂ ਸੀ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਨਹੀਂ ਸੀ। ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਾਲ ਤੁਰ ਪਏ। ਲੋਕ ਕਹਿੰਦੇ ਹੁੰਦੇ ਨੇ ਕਿ ਗੁਰਦੁਆਰਿਆਂ 'ਚ ਨਾ ਵੜਿਓ, ਜਦੋਂ ਕੋਈ ਚੜ੍ਹ ਕੇ ਆਵੇਗਾ, ਤੇ ਅਸੀਂ ਤੇ ਗੁਰਦੁਆਰਾ ਹੀ ਨਾਲ ਲੈ ਕੇ ਤੁਰ ਪਏ। ਜੇ ਅੱਗੇ ਆਰਮੀ ਨੂੰ ਸੱਦ ਲੈਂਦੇ, ਫਟਾਫਟ ਕਾਲ ਹੁੰਦੀ ਵੀ ਫੌਜ ਆ ਜੇ, ਤੇ ਫੌਜ ਵਾਲੇ ਸਿੱਖ ਨਾ ਆਉਂਦੇ ਤੇ ਉਹ ਆ ਕੇ ਪਾਣੀ ਦੀਆਂ ਬਛਾੜਾਂ ਮਾਰਦੇ, ਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਕੱਲ ਹੁੰਦੀ? ਕੱਲ ਕੀ ਕੁਝ ਹੋ ਸਕਦਾ ਸੀ ਜੇ ਦਿਮਾਗ ਨਾ ਵਰਤਦੇ ਪੰਜਾਬ ਪੁਲਿਸ ਵਾਲੇ? ਉੱਥੇ ਡਾਂਗਾਂ ਵੀ ਖਾ ਲਈਆਂ ਉਹਨਾਂ ਨੇ, ਤਲਵਾਰਾਂ ਵੀ ਖਾ ਲਈਆਂ, ਕਹਿੰਦੇ ਵੜ ਜਾਓ ਕੋਈ ਗੱਲ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਵਾਸਤੇ ਹੁਣ ਅਸੀਂ ਕੀ ਕਰੀਏ? ਉਹਨਾਂ ਨੇ ਰਿਸਪੈਕਟ ਕੀਤੀ, ਠੀਕ ਹੋ ਗਿਆ। ਪਰ ਪੰਜਾਬ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹੁੰਦੇ ਆ ਵੀ ਜੇ ਕੋਈ ਬੈਂਕ ਦੇ ਵਿੱਚ ਲੁੱਟਣ ਵਾਸਤੇ ਆ ਜਾਣ ਤੇ ਗੁਰੂ ਸਾਹਿਬ ਨੂੰ ਅੱਗੇ ਲਾ ਲਿਆਉਣ, ਫਿਰ ਉਹ ਆਉਣ ਦੇਣਗੇ? ਕਿਸੇ ਵੀ ਬੈਂਕ ਨੂੰ ਇਦਾਂ ਲੁੱਟਿਆ ਜਾ ਸਕਦਾ ਹੈ? ਕਿਤੇ ਹਰ ਥਾਂ ਤੇ ਇਦਾਂ ਹੋ ਸਕਦਾ ਹੈ? ਤੇ ਮੈਂ ਪੁੱਛ ਰਿਹਾ ਸੀ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਸਾਡੇ ਵਰਗਿਆਂ ਨੂੰ ਤੁਸੀਂ ਕਹਿੰਦੇ ਹੋ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਹੋ, ਹੁਣ ਜਿਹੜੀਆਂ ਸਤਕਾਰ ਕਮੇਟੀਆਂ ਨੇ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਥਾਂ ਥਾਂ ਉੱਤੇ ਡਾਂਗਾਂ ਚੁੱਕ ਕੇ ਤੁਰ ਪੈਂਦੇ ਹੋ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਹੁਣ ਦੱਸੋ। ਇਹ ਕਹਿੰਦੇ ਨੇ ਨਹੀਂ ਜੀ ਪੁਰਾਣੇ ਸਿੱਖ ਵੀ ਲੈ ਕੇ ਜਾਂਦੇ ਸੀ। ਪੁਰਾਣੇ ਸਿੱਖ ਲੈ ਕੇ ਜਾਂਦੇ ਸੀ, ਸੇਫ ਜਗ੍ਹਾ ਤੇ ਗੁਰੂ ਸਾਹਿਬ ਨੂੰ ਪ੍ਰਕਾਸ਼ ਕਰਕੇ ਆਪ ਲੜਾਈ ਲੜਨ ਜਾਂਦੇ ਸੀ, ਪਾਲਕੀ ਦੇ ਪਿੱਛੇ ਲੱਗ ਕੇ ਨਹੀਂ ਸੀ ਆਪ ਜਾਂਦੇ। ਇਹ ਕੁਝ ਹੁੰਦਾ ਸੀ। ਬਾਕੀ ਸਾਰੇ ਘਟਨਾਕ੍ਰਮ ਨੂੰ ਤੁਸੀਂ ਵਿਚਾਰ ਕੇ ਵੇਖੋ, ਮੀਡੀਆ ਤੇ ਪਹਿਲਾਂ ਹੀ ਬਹੁਤ ਮੀਡੀਆ ਇਦਾਂ ਦਾ ਹੈ ਜਿਹੜਾ ਇਹ ਕਹਿੰਦਾ ਕਿ ਪੰਜਾਬ ਦੇ ਵਿੱਚ ਅੱਤਵਾਦ ਸਿਰ ਚੁੱਕ ਰਿਹਾ, ਇਦਾਂ ਦੀਆਂ ਗੱਲਾਂ ਮੀਡੀਆ ਬਾਰ-ਬਾਰ ਕਰ ਰਿਹਾ। ਉਹ ਤੇ ਪਹਿਲਾਂ ਹੀ ਸਾਡੀ ਛਵੀ ਖਰਾਬ ਕਰਨ ਵਾਸਤੇ ਤੁਲੇ ਹੋਏ ਨੇ, ਤੇ ਅਸੀਂ ਕਿਹੜੇ ਪਾਸੇ ਤੁਰ ਪਏ? ਅਸੀਂ ਮੌਕਾ ਨਹੀਂ ਦੇ ਰਹੇ ਉਹਨਾਂ ਨੂੰ। ਅਸੀਂ ਇਦਾਂ ਦੀਆਂ ਪਿਕਚਰਾਂ ਬਾਰ-ਬਾਰ ਉਹਨਾਂ ਨੂੰ ਦੇਵਾਂਗੇ, ਬਾਰ-ਬਾਰ ਇਦਾਂ ਦੀਆਂ ਫੋਟੋਆਂ ਉਹਨਾਂ ਦੇ ਕੋਲ ਜਾਣਗੀਆਂ, ਤੇ ਵਰਲਡ ਦੇ ਵਿੱਚ ਸਾਡੀ ਸਿੱਖਾਂ ਦੀ ਛਵੀ ਕਿੱਦਾਂ ਦੀ ਬਣੇਗੀ? ਦੁਨੀਆ ਚੰਦ ਤੇ ਪਹੁੰਚੀ ਪਈ ਹੈ। ਸਾਡੇ ਸਿੱਖਾਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਪੱਗਾਂ ਵਾਲਿਆਂ ਦੀ ਤਰੱਕੀ ਇੰਨੀ ਕੀਤੀ ਹੈ ਪੱਗਾਂ ਵਾਲਿਆਂ ਨੇ, ਇਹਦੇ ਤੋਂ ਨਹੀਂ ਮੂੰਹ ਫੇਰਿਆ ਜਾ ਸਕਦਾ। ਜਗ੍ਹਾ ਜਗ੍ਹਾ ਸੇਵਾ ਕਰਨ ਵਾਸਤੇ ਪਹੁੰਚੇ, ਇਹਦੇ ਤੋਂ ਨਹੀਂ ਭੁੱਲਿਆ ਜਾ ਸਕਦਾ। ਪੰਜਾਬ ਦੇ ਸਿੱਖਾਂ ਦੇ ਖੂਨ ਵਿੱਚ ਹੈ ਸੇਵਾ ਕਰਨੀ, ਸੇਵਾ ਭਾਵ ਇਹਨਾਂ ਦੇ ਖੂਨ ਵਿੱਚ ਹੈ। ਅੱਜ ਪੜ੍ਹਨ ਵੀ ਲੱਗ ਪਏ ਹੈ। ਜੇ ਯਾਰ ਸਾਰੀਆਂ ਥਾਵਾਂ ਤੇ ਮੱਲਾਂ ਮਾਰ ਸਕਦੇ ਹੈ, ਕੀ ਪੜ੍ਹਾਈ ਵਿੱਚ ਮੱਲਾਂ ਨਹੀਂ ਮਾਰ ਸਕਦੇ? ਪੰਜਾਬ ਦੇ ਲੋਕਾਂ ਦੇ ਵਿੱਚ ਮਿਹਨਤਕਸ਼ ਇਹ ਲੋਕ ਹੈਗੇ ਨੇ, ਇਹਦੇ ਤੋਂ ਨਹੀਂ ਮੁਨਕਰ ਹੋਇਆ ਜਾ ਸਕਦਾ। ਤੇ ਜੇ ਸਾਰੇ ਪਾਸੇ ਮਿਹਨਤ ਕਰਦੇ ਨੇ ਤੇ ਇਹ ਲੋਕ ਜਿਹੜੇ ਨੇ ਇਹ ਪੜ੍ਹਾਈ ਵਿੱਚ ਨਹੀਂ ਮਿਹਨਤ ਕਰ ਸਕਦੇ?
ਅੱਗੇ ਅੱਗੇ ਜਾ ਸਕਦੇ ਨੇ। ਹੁਣ ਮੈਂ ਇਹ ਗੱਲ ਪਿੱਛੇ ਜੇ ਕੀਤੀ ਸੀ ਕਿ ਜੇ ਅਸੀਂ ਪਿਕਚਰ ਤੱਕ ਆਪਣੀ ਦੇ ਨਹੀਂ ਸਕਦੇ ਲੋਕਾਂ ਦੇ ਵਿੱਚ, ਅਸੀਂ ਆਪਣੇ ਘਰ ਵਾਲੀ ਦੀ ਪਿਕਚਰ ਤੱਕ ਨਹੀਂ ਲੋਕਾਂ ਨੂੰ, ਉਹਦਾ ਬੜਾ ਰੌਲਾ ਪਿਆ, ਬੜਾ ਕੁਝ ਬੋਲਿਆ, ਤਾਂ ਭਾਈ amritpalsingh ਨੇ ਕਿਹਾ ਢੱਡਰੀਆਂ ਵਾਲਾ ਤਾਂ ਸਿੱਖ ਹੀ ਨਹੀਂ, ਮੈਂ ਇਹਨੂੰ ਇਹਦਾ ਜਵਾਬ ਕਿਉਂ ਦੇਵਾਂ। ਪਰ ਮੈਂ ਇੱਕ ਬੇਨਤੀ ਕਰਕੇ ਪੁੱਛਣੀ ਚਾਹੁੰਦਾ, ਤੁਹਾਨੂੰ ਹੱਕ ਹੈ ਆਪਣੇ ਘਰ ਵਾਲੀਆਂ ਦੀਆਂ ਫੋਟੋਆਂ ਲੋਕਾਂ 'ਚ ਨਾ ਲੈ ਕੇ ਆਓ, ਇਹ ਤੁਹਾਨੂੰ ਹੱਕ ਹੈ, ਹਰ ਬੰਦੇ ਨੂੰ ਪ੍ਰਾਈਵੇਸੀ ਦਾ ਹੱਕ ਹੈ, ਬਿਲਕੁਲ ਹੱਕ ਹੈ ਨਾ। ਤੁਸੀਂ ਆਪਣੇ ਘਰ ਵਾਲੀਆਂ ਨੂੰ ਬਚਾਓ, ਇਹ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਬਣਦਾ ਹੈ। ਜਿਹੜੀਆਂ ਤੁਹਾਡੇ ਲੜ ਲੱਗੀਆਂ ਨੇ ਉਹ ਉਹਨਾਂ ਦੀਆਂ ਕੋਈ ਫੋਟੋਆਂ ਦੀ ਦੁਰਵਰਤੋਂ ਨਾ ਕਰੇ, ਠੀਕ ਹੈ ਨਾ ਗੱਲ? ਫਿਰ ਲੋਕਾਂ ਦੇ ਬੱਚੇ ਉਹ ਪੁੱਤ ਨਹੀਂ, ਉਹਨਾਂ ਨੂੰ ਤੁਸੀਂ ਆਵਾਜ਼ਾਂ ਮਾਰਦੇ ਹੋ ਵੀ ਜੇ ਦੋ ਚਾਰ ਮਰ ਜਾਣਗੇ ਇੱਥੇ ਕਿਹੜਾ ਮੱਸਿਆ ਲੱਗਣੋਂ ਹਟ ਜਾਏਗੀ, ਉਹ ਪੁੱਤ ਨਹੀਂ ਮਾਵਾਂ ਦੇ? ਲੋਕਾਂ ਦੇ ਪੁੱਤ ਆ ਜਾਣ, ਸਾਡੇ ਘਰ ਵਾਲੇ ਦੀ ਫੋਟੋ ਵੀ ਨਾ ਆਵੇ। ਲੋਕਾਂ ਦੇ ਮਾਵਾਂ ਦੇ ਪੁੱਤ ਮੈਦਾਨ 'ਚ ਆਉਣ, ਦੁੱਧ ਮੱਖਣਾ ਨਾਲ ਪਾਲੇ ਪੁੱਤ ਮੈਦਾਨਾਂ 'ਚ ਆਉਣ, ਲੜਨ ਝਗੜਨ ਤਲਵਾਰਾਂ ਖਾਣ, ਤੇ ਸਾਡੇ ਟੱਬਰ ਦੀ ਫੋਟੋ ਵੀ ਨਾ ਆਵੇ, ਇਹ ਗੱਲ ਨਹੀਂ ਚੱਲਦੀ। ਪ੍ਰੋਬਲਮ ਇੱਥੇ ਹੈ ਵੀਰ ਜੀ, ਕੋਈ ਪ੍ਰੋਬਲਮ ਨਹੀਂ, ਤੁਸੀਂ ਪ੍ਰਾਈਵੇਸੀ ਰੱਖੋ ਯਾਰ, ਘਰ ਵਾਲੀ ਦੀ ਫੋਟੋ ਨਾ ਪ੍ਰਗਟ ਹੋਣ ਦਿਓ, ਬੱਚਿਆਂ ਦੀ ਫੋਟੋ, ਕੱਲ੍ਹ ਨੂੰ ਤੁਹਾਡੇ ਬੱਚੇ ਹੋਣਗੇ, ਲੋਕਾਂ ਸਾਹਮਣੇ ਉਹਦੀ ਫੋਟੋ ਨਾ ਆਵੇ, ਚੰਗੀ ਗੱਲ ਹੈ। ਐਕਟਰ ਵੀ ਇੱਦਾਂ ਕਰਦੇ ਐ, ਵੱਡੇ ਵੱਡੇ ਕ੍ਰਿਕਟਰ ਇੱਦਾਂ ਕਰਦੇ ਐ, ਫੋਟੋ ਨਹੀਂ ਪਬਲਿਕ ਹੋਣ ਦਿੰਦੇ, ਪਰ ਉਹ ਲੋਕਾਂ ਦੇ ਪੁੱਤਾਂ ਨੂੰ ਆਵਾਜ਼ਾਂ ਨਹੀਂ ਮਾਰਦੇ ਵੀ ਮੈਂ ਆਪਣੇ ਵਾਲੇ ਤੇ ਲੁਕੋ ਲਏ ਆ, ਹੁਣ ਆਪਣੀ ਘਰ ਵਾਲੀ ਵੀ ਸਾਈਡ ਤੇ ਕਰ ਲਈ, ਬੱਚੇ ਵੀ ਸਾਈਡ ਤੇ ਕਰ ਲਏ, ਤੁਸੀਂ ਆ ਜਾਓ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਢੱਡਰੀਆਂ ਵਾਲਾ, ਮੈਂ 24 ਸਾਲ 25 ਸਾਲ ਹੋ ਗਏ ਪ੍ਰਚਾਰ ਕਰਦੇ ਨੂੰ, ਕਈ ਵਾਰੀ ਭੀੜ ਬਣੀ ਹੈ, ਇੱਕ ਵਾਰ ਵੀ ਕਦੇ ਸਿੱਖਾਂ ਨੂੰ ਆਵਾਜ਼ ਦਿੱਤੀ ਹੈ ਵੀ ਆਓ ਮੈਨੂੰ ਤੁਹਾਡੀ ਲੋੜ ਹੈ, ਆ ਜਾਓ, ਆਓ ਮੇਰੀ ਰਾਖੀ ਕਰੋ? ਜਦੋਂ ਵੀ ਕੋਈ ਗੱਲ ਹੋਏਗੀ, ਢੱਡਰੀਆਂ ਵਾਲੇ ਵਰਗੇ ਸਿਕਿਉਰਿਟੀ ਲਈ ਫਿਰਦੇ ਨੇ, ਇਹ ਸਰਕਾਰੀ ਨੇ, ਉਹ ਭਰਾਵੋ ਧਮਕੀਆਂ ਦੇਣੀਆਂ ਅੱਜ ਬੰਦ ਕਰ ਦਿਓ। ਵਾਅਦਾ ਕਰੋ ਮੇਰੇ ਨਾਲ ਵੀ ਕੋਈ ਤੁਹਾਡਾ ਵਾਲ ਵਿੰਗਾ ਨਹੀਂ ਕਰਦਾ, ਤੁਹਾਨੂੰ ਤੁਹਾਡੀ ਗੱਲ ਕਰਨ ਦਾ ਹੱਕ ਹੈ। ਤੁਸੀਂ ਵੱਖਰੇ ਤਰੀਕੇ ਨਾਲ ਸੋਚਦੇ ਹੋ, ਅਸੀਂ ਵੱਖਰੇ ਤਰੀਕੇ ਨਾਲ ਸੋਚਦੇ ਹਾਂ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਮੈਂ ਇੱਕ ਵੀ ਸਿਕਿਉਰਿਟੀ ਗਾਰਡ ਨਹੀਂ ਲਾਵਾਂਗਾ ਨਾਲ। ਸਾਨੂੰ ਕੀ ਲੋੜ ਪਈ ਹੈ? ਤੁਸੀਂ ਧਮਕੀਆਂ ਦਓਗੇ ਤੇ ਸਰਕਾਰਾਂ ਸਿਕਿਉਰਿਟੀ ਧੱਕੇ ਨਾਲ ਲਾ ਦਿੰਦੀਆਂ, ਮੈਂ ਨਹੀਂ ਵੀ ਚਾਹਾਂ ਉਹ ਤਾਂ ਵੀ ਲਾ ਦੇਣਗੇ। ਸੇਫਟੀ ਕਰਨੀ ਉਹਨਾਂ ਦਾ ਫਰਜ਼ ਬਣਦਾ, ਉਹਨਾਂ ਦਾ ਹੱਕ ਬਣਦਾ। ਕੀ ਮੈਨੂੰ ਦੱਸੋ, ਭਾਈ amritpalsingh security ਨਹੀਂ ਸੀ ਰੱਖਦਾ? ਜਦੋਂ ਇੱਥੋਂ ਲੰਘ ਰਹੇ ਸੀ ਫਤਿਹਗੜ੍ਹ ਸਾਹਿਬ ਦੇ ਵਿੱਚ, ਡੀਐਸਪੀ ਰੈਂਕ ਦਾ ਬੰਦਾ, ਐਸਐਸਪੀ ਰੈਂਕ ਦੇ ਬੰਦੇ, ਡੀਐਸਪੀ ਰੈਂਕ ਦੇ ਬੰਦੇ ਸੱਜੇ ਤੇ ਖੱਬੇ ਜਿਪਸੀ ਦੇ ਨਾਲ ਚੱਲ ਰਹੇ ਸੀ। ਕਿਉਂ? ਅੰਮ੍ਰਿਤਪਾਲ ਨੂੰ ਕੋਈ ਹੱਥ ਨਾ ਲਾ ਜਾਵੇ, ਐਡੀ ਭੀੜ ਦੇ ਵਿੱਚ ਅੰਮ੍ਰਿਤਪਾਲ ਦਾ ਕੋਈ ਨੁਕਸਾਨ ਨਾ ਹੋ ਜਾਵੇ। ਇਹ ਫਰਜ਼ ਬਣਦਾ ਹੈ ਪੰਜਾਬ ਪੁਲਿਸ ਦਾ।
ਉੱਥੇ ਸੇਫਟੀ ਕਰਨੀ ਫਰਜ਼ ਬਣਦਾ ਹੈ। ਤੇ ਜਿੱਦਣ ਢੱਡਰੀਆਂ ਵਾਲਾ ਕਿਤੇ ਜਾਂਦਾ, ਉਹਨਾਂ ਦਾ ਹੱਕ ਬਣਦਾ, ਉਹਨਾਂ ਨੂੰ ਕਰਨਾ ਪੈਣਾ। ਤੁਸੀਂ ਅੱਜ ਸਟੇਟਮੈਂਟ ਦਿਓ ਵੀ ਕੋਈ ਤੁਹਾਨੂੰ ਖਤਰਾ ਨਹੀਂ। ਲਓ, ਮੇਰਾ ਵਾਅਦਾ ਹੈ, ਸਾਨੂੰ ਕੀ ਲੋੜ ਹੈ? ਜਦੋਂ ਸਿਕਿਉਰਿਟੀ ਹੁੰਦੀ ਹੈ, ਫਿਰ ਲਓ ਜੀ, ਇਹ ਤੇ ਸਰਕਾਰੀ ਹੋ ਗਏ। ਪਰ ਇਹੋ ਜਿਹਾ ਜਿਹੜਾ ਮਸਲਾ ਜੋ ਦੁਨੀਆ ਦੇ ਸਾਹਮਣੇ ਪਿਕਚਰ ਆ ਰਹੀ ਹੈ, ਢੱਡਰੀਆਂ ਵਾਲਾ ਨਹੀਂ ਕਹਿ ਰਿਹਾ ਯਾਰ, ਜਦੋਂ ਜੇਲ੍ਹ ਚੋਂ ਆਏ ਤੁਹਾਡੇ ਬੰਦੀ ਸਿੰਘ ਇਹ ਗੱਲ ਕਹਿ ਰਹੇ ਹੈ। ਅੱਜ ਡੈਮੋਕ੍ਰੇਸੀ ਦੇ ਵਿੱਚ ਪੜ੍ਹੋ, ਪੜ੍ਹਾਈ ਦਾ ਯੁੱਗ ਹੈ। ਹਥਿਆਰਬੰਦ ਲੜਾਈ ਲੜ ਚੁੱਕੇ ਅੱਜ ਇਹ ਸਟੇਟਮੈਂਟ ਦੇ ਰਹੇ ਨੇ। ਹਥਿਆਰਬੰਦ ਲੜਾਈ ਲੜ ਚੁੱਕੇ ਜਿਹੜੇ ਨੇ, ਆਪਣੇ ਬੱਚਿਆਂ ਨੂੰ ਹਥਿਆਰ ਕਿਉਂ ਨਹੀਂ ਫੜਾ ਰਹੇ? ਉਹਨਾਂ ਦੇ ਪੁੱਤ ਪੋਤਿਆਂ ਨੇ ਹਥਿਆਰ ਕਿਉਂ ਨਹੀਂ ਚੁੱਕੇ? ਉਹਨਾਂ ਨੂੰ ਪਤਾ ਸੀ ਨੁਕਸਾਨ ਹੋ ਜਾਂਦਾ। ਕਈ ਸਾਲ ਕਈਆਂ ਪਿੰਡਾਂ ਦੇ ਵਿੱਚ ਬਰਾਤਾਂ ਨਹੀਂ ਸੀ ਚੜ੍ਹੀਆਂ। ਤੇ ਅੱਜ ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਦਿਲ ਇਦਾਂ ਇਦਾਂ ਧੜਕ ਰਹੇ ਹੈ ਕਿ ਪੰਜਾਬ ਦਾ ਮਾਹੌਲ ਸ਼ਾਂਤ ਰਹੇਗਾ ਆਉਣ ਵਾਲੇ ਸਮੇਂ 'ਚ? ਆਉਣ ਵਾਲੇ ਸਮੇਂ 'ਚ ਸਾਰਾ ਕੁਝ ਠੀਕ ਹੋਏਗਾ? ਸਿਆਣਾ ਬੰਦਾ ਸੋਚ ਰਿਹਾ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਇਹ ਬੇਨਤੀ ਹੈ ਮੇਰੀ ਕਿ ਸੱਚ ਇਹ ਹੈ, ਆਹ ਹਾਲਾਤ ਵੇਖ ਕੇ ਜੀ ਕਰਦਾ ਛੱਡ ਕੇ ਪੰਜਾਬ ਚਲੇ ਜਾਈਏ। ਰਾਤ ਪ੍ਰਚਾਰਕ ਸਰਬਜੀਤ ਸਿੰਘ ਬੋਲਿਆ, ਮੈਂ ਧੰਨਵਾਦ ਕਰਦਾ ਸਰਬਜੀਤ ਸਿੰਘ ਦਾ। ਤੇ ਪ੍ਰਚਾਰਕਾਂ ਨੂੰ ਬੋਲਣਾ ਚਾਹੀਦਾ। ਜੇ ਅੱਜ ਤੁਸੀਂ ਨਹੀਂ ਬੋਲਦੇ, ਆਪਣੀ ਗੱਲ ਨਹੀਂ ਕਰਦੇ, ਕੱਲ੍ਹ ਨੂੰ ਤੁਸੀਂ ਵੀ ਇਸੇ ਪੰਜਾਬ 'ਚ ਰਹਿਣਾ, ਇੱਥੇ ਹੀ ਪ੍ਰੋਗਰਾਮ ਕਰਨੇ ਨੇ ਤੁਸੀਂ। ਚੇਤਾ ਰੱਖਿਓ ਪ੍ਰਚਾਰਕ ਵੀਰੋ, ਰਣਜੀਤ ਸਿੰਘ ਦੇ ਪ੍ਰੋਗਰਾਮ ਮੈਂ ਬੰਦ ਕੀਤੇ ਨੇ ਆਪਣੀ ਮਰਜ਼ੀ ਨਾਲ, ਮੈਂ ਫਿਰ ਵੀ ਚੱਲ ਰਿਹਾ, ਮੈਂ ਖੁਸ਼ ਹਾਂ, ਮੈਨੂੰ ਪਤਾ ਹੈ ਮੇਰਾ ਸਰ ਗਿਆ, ਤੁਹਾਡਾ ਨਹੀਂ ਸਰਨਾ। ਕਈਆਂ ਦੀ ਰੋਜੀ ਰੋਟੀ ਦੀਵਾਨਾਂ ਦੇ ਪ੍ਰੋਗਰਾਮਾਂ ਦੇ ਸਿਰ ਤੇ ਚੱਲਦੀ ਹੈ। ਉਹ ਬਾਹਰ ਪ੍ਰੋਗਰਾਮ ਦੇਸ਼ ਵਿਦੇਸ਼ 'ਚ ਕਰਦੇ ਐ ਤਾਂ ਘਰ ਦਾ ਚੁੱਲ੍ਹਾ ਬਲਦਾ ਹੈ, ਤਾਂ ਬੱਚਿਆਂ ਦੀਆਂ ਫੀਸਾਂ ਦਿੱਤੀਆਂ ਜਾਂਦੀਆਂ ਨੇ। ਤੇ ਆਪਣੀ ਗੱਲ ਕਰਨੀ ਫਰਜ਼ ਸਮਝੋ, ਸਾਰੇ ਹੀ ਜੁੱਤੀਆਂ ਨਾ ਚੱਟਣ ਲੱਗ ਜਾਓ। ਬੜੇ ਬੜੇ ਪ੍ਰਚਾਰਕ ਮੈਂ ਵੇਖੇ ਐ ਜਿਹੜੇ ਗੱਲ ਗੁਰਮਤ ਦੀ ਕਰਦੇ ਹੁੰਦੇ ਸੀ, ਕਦੇ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰਦੇ ਹੁੰਦੇ ਸੀ, ਅੱਜ ਉਹ ਵੇਖ ਰਹੇ ਨੇ ਭੀੜ ਕਿੱਧਰ ਨੂੰ ਚੱਲੀ ਹੈ, ਜੁੱਤੀਆਂ ਚੱਟ ਰਹੇ ਨੇ, ਉਹ ਵੀ ਗਾਲਾਂ ਕੱਢਣੀਆਂ ਨੇ। ਯਾਰ ਇੰਜਣ ਮਹਿਕਮਾ ਬਣਾਇਆ ਹੋਇਆ ਇੱਥੇ, ਬੰਦੇ ਦਾ ਇੰਜਣ ਕਰਨਾ, ਜਿਵੇਂ ਟਰੈਕਟਰ ਦਾ ਇੰਜਣ ਕਰਨਾ, ਗੱਡੀ ਦਾ ਇੰਜਣ ਕਰਨਾ, ਇਹਨਾਂ ਨੇ ਬਣਾਏ ਨੇ ਇੰਜਣ ਮਹਿਕਮੇ, ਜਿੱਥੇ ਬੰਦਿਆਂ ਦਾ ਇੰਜਣ ਕਰੀਦਾ। ਤੇ ਇੰਜਣ ਕਿੱਦਾਂ ਕਰਦੇ ਹੁੰਦੇ ਨੇ? ਇਹ ਜਿਹੜਾ ਗਰੁੱਪ ਹੈ, ਇਹ ਚਾਚਾ ਬਘੇਲ ਸਿੰਘ ਹੋਇਆ, ਇਹ ਗਰੁੱਪ ਬਣੇ ਹੋਏ ਨੇ ਨੈੱਟ ਦੇ ਉੱਤੇ। ਜਿਹੜਾ ਬੰਦਾ ਇਹਨਾਂ ਦੇ ਵਿਰੁੱਧ ਬੋਲਦਾ, ਉਹਨੂੰ WhatsApp ਦੇ ਉੱਤੇ ਗਾਲਾਂ ਗੰਦੀਆਂ, ਉਹਦੀਆਂ ਮਾਵਾਂ ਭੈਣਾਂ ਦੀਆਂ ਫੋਟੋਆਂ ਲਾ ਕੇ ਇਹ ਕਰਦੇ ਨੇ। ਤੇ ਚਾਚਾ ਬਘੇਲ ਸਿੰਘ ਅਮਰੀਕਾ 'ਚ ਰਹਿੰਦਾ, ਭਾਈ amritpalsingh ਉਹਦੇ ਪਿੰਡ ਜਾ ਕੇ ਕਹਿ ਕੇ ਆਇਆ, ਪੰਥ ਦੀ ਬਹੁਤ ਵੱਡੀ ਸੇਵਾ ਬਘੇਲ ਸਿੰਘ ਨੇ ਕੀਤੀ ਹੈ। ਮੇਰਾ ਸਵਾਲ ਹੈ, ਕਿਹੜੀ ਸੇਵਾ? ਰਾਤ ਨੂੰ ਫੋਟੋਆਂ ਐਡਿਟ ਕਰਨ ਦੀ ਸੇਵਾ? ਗਰੁੱਪਾਂ ਦੇ ਵਿੱਚ ਐਡ ਕਰਕੇ ਧੀਆਂ ਭੈਣਾਂ ਦੀ ਫੋਟੋਆਂ ਐਡਿਟ ਕਰਨ ਦੀ ਸੇਵਾ? ਮੇਰੀ ਮਾਂ ਦੀਆਂ ਫੋਟੋਆਂ, ਭੈਣਾਂ ਦੀਆਂ ਫੋਟੋਆਂ ਐਡਿਟ ਕਰ ਕਰਕੇ ਮੂੰਹ ਕਿਸੇ ਹੋਰ ਦਾ ਲਾ ਕੇ ਗੰਦੀਆਂ ਤੋਂ ਗੰਦੀਆਂ ਫੋਟੋਆਂ ਬਣਾਉਣ ਨੂੰ ਤੁਸੀਂ ਸੇਵਾ ਕਹਿੰਦੇ ਆ?
ਮੈਂ ਸਰਦਾਰ amritpalsingh ਜੀ ਨੂੰ ਬੇਨਤੀ ਕਰਦਾ, ਭਾਈ amritpalsingh ਜੀ ਨੂੰ, ਬਾਬਾ amritpalsingh ਨੂੰ ਕਹਿਣਾ ਭਈ ਤੁਸੀਂ ਤੇ ਲੜਾਈ ਲੜਨ ਲੱਗੇ ਸੀ ਸੈਂਟਰ ਨਾਲ, ਇੱਕ ਬੰਦੇ ਨੇ ਕਮੈਂਟ ਕੀਤਾ ਮਾੜਾ ਜਿਹਾ, ਇੱਕ ਕਮੈਂਟ ਕੀਤਾ, ਉਹਨੇ ਦੋ ਚਾਰ ਕਮੈਂਟ ਕਰ ਦਿੱਤੇ ਨੇ ਵਰਿੰਦਰ ਸਿੰਘ ਨੇ, ਉਹਨੂੰ ਤੁਸੀਂ ਮਾਰਨ ਚਲੇ ਗਏ, ਕੁੱਟਣ ਚਲੇ ਗਏ, ਮਾਫੀ ਮੰਗਵਾਈ, ਵੀਡੀਓ ਬਣਾਈ, ਉਹ ਬੰਦਾ ਫੇਰ ਬੋਲ ਪਿਆ, ਤੁਹਾਡੇ ਤੇ ਪਰਚਾ ਦਰਜ ਕਰ ਲਿਆ। ਲੜਨ ਤਾਂ ਲੱਗੇ ਸੀ ਸੈਂਟਰ ਦੇ ਨਾਲ, ਇੱਕ ਬੰਦੇ ਨੇ ਕਮੈਂਟ ਕਰਤਾ, ਉੱਥੇ ਫਿਰ ਸਾਰਾ ਕੁਝ ਹੀ ਭੁੱਲ ਗਏ ਤੁਸੀਂ। ਲੜਾਈ ਤਾਂ ਕਿੱਡੀ ਵੱਡੀ ਲੜਨੀ ਸੀ ਅਸੀਂ। ਸੋ ਅੱਗੇ ਬਹੁਤ ਘਾਣ ਹੋਇਆ। ਅੱਜ ਦੇ ਸਮੇਂ ਵਿੱਚ ਵਿਚਾਰਾਂ ਦਾ ਯੁੱਗ ਹੈ ਤੇ ਜੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੁੰਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇੱਧਰ ਨੂੰ ਹਵਾ ਜੇ ਚੱਲ ਪੈਂਦੀ ਹੈ ਤੇ ਤੁਸੀਂ ਮੋਹਰੇ ਬਣੇ, ਤੁਸੀਂ ਵਰਤੇ ਗਏ, ਹੋ ਸਕਦਾ ਤੁਹਾਨੂੰ ਪਤਾ ਨਾ ਹੋਵੇ, ਵਰਤੇ ਗਏ। ਤੇ ਦੂਜੀ ਗੱਲ, ਮੈਂ amritpalsingh ਨਾਲ ਸਹਿਮਤ ਵੀ ਹੋ ਜਾਂਦਾ, ਹੋ ਸਕਦਾ amritpalsingh ਉੱਥੇ ਹਾਜ਼ਰ ਨਾ ਹੋਵੇ, ਪਰਚਾ ਝੂਠਾ ਹੋਵੇ, ਹੋ ਸਕਦਾ ਇਹਨਾਂ ਦਾ ਜਿਹੜਾ ਸਾਥੀ ਗ੍ਰਿਫਤਾਰ ਕੀਤਾ ਤੂਫਾਨ ਸਿੰਘ ਕੋਈ, ਹੋ ਸਕਦਾ ਇਹ ਵੀ ਗੱਲ amritpalsingh ਦੀ ਸੱਚ ਹੋਵੇ। ਪਰਚੇ ਝੂਠੇ ਹੁੰਦੇ ਨੇ, ਦੁਨੀਆ ਤੇ ਹੀ ਪਰਚੇ ਝੂਠੇ ਹੁੰਦੇ ਨੇ, ਪਰ ਕੋਈ ਥਾਣਿਆਂ ਦੇ ਉੱਤੇ ਐਦਾਂ ਨਹੀਂ ਕਰਦਾ, ਆਹ ਕੁਛ ਨਹੀਂ ਕਰਦਾ ਕੋਈ ਵੀ। ਪਰਚੇ ਦੁਨੀਆ ਤੇ ਹੀ ਝੂਠੇ ਪੈਂਦੇ ਆ, ਬੜੀ ਵਾਰੀ ਪਰਚੇ ਪੈਂਦੇ ਆ ਝੂਠੇ। ਪਰ ਸਾਡੇ ਪ੍ਰੋਗਰਾਮ ਦੇ ਵਿੱਚ ਇੱਕ ਬੰਦੇ ਦਾ ਕਤਲ ਹੋ ਗਿਆ ਸੀ, ਉਹ ਪ੍ਰੇਮੀ ਸੀ ਸਰਸੇ ਵਾਲਿਆਂ ਦਾ, ਉਹਨੇ ਆਪਣੇ ਆਪ ਨੂੰ ਅੱਗ ਲਾ ਲਈ ਸੀ ਵੀ ਸਾਡੇ ਬਾਰੇ ਇਦਾਂ ਬੋਲਿਆ, ਇਦਾਂ ਦਾ ਕੁਝ ਹੋਇਆ ਸੀ। ਪਰਚੇ ਹੁੰਦੇ ਨੇ, ਸਭ ਤੇ ਹੀ ਹੁੰਦੇ ਨੇ, ਭੁਗਤਣੇ ਪੈਂਦੇ ਨੇ। ਜਦੋਂ ਜ਼ਿੰਦਗੀ ਦੇ ਵਿੱਚ ਤੁਰੀਏ ਨਾ, ਫਿਰ ਪਰਚੇ ਵੀ ਭੁਗਤਣੇ ਪੈਂਦੇ ਨੇ, ਕਤਲ ਵੀ ਹੁੰਦੇ ਨੇ, ਸਾਡਿਆਂ ਪਰਿਵਾਰਾਂ ਨਾਲ ਵੀ ਧੱਕਾ ਹੁੰਦਾ, ਜ਼ਮੀਨਾਂ ਵੀ ਜਾਂਦੀਆਂ ਨੇ, ਸਭ ਕੁਝ ਖਤਮ ਵੀ ਹੋ ਜਾਂਦਾ। ਫਿਰ ਕਾਹਲੇ ਥੋੜ੍ਹਾ ਪਈਦਾ ਵੀ ਮੇਰੇ ਤੇ ਪਰਚਾ ਕਿਉਂ ਹੋ ਗਿਆ। ਕਰ ਲਓ ਭਾਈ ਪਰਚਿਆਂ ਦਾ। ਜਦੋਂ ਸਾਨੂੰ ਮੌਤ ਦਾ ਹੀ ਡਰ ਨਹੀਂ, ਫਿਰ ਅਸੀਂ ਪਰਚਿਆਂ ਤੋਂ ਕਿਉਂ ਡਰ ਰਹੇ ਹਾਂ? ਸਾਨੂੰ ਕਾਹਦਾ ਡਰ ਹੈ ਫਿਰ? ਤਾਂ ਕਰਕੇ ਮੈਂ ਬੇਨਤੀ ਕਰਾਂਗਾ ਪੰਜਾਬ ਦੇ ਲੋਕਾਂ ਨੂੰ, ਵਿਦੇਸ਼ਾਂ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਪੜ੍ਹ ਲਿਖ ਕੇ ਤੁਸੀਂ ਤਾਂ ਸੈਟਲ ਹੋ ਗਏ ਹੋ, ਤੁਹਾਡੇ ਬੱਚੇ ਸੈਟਲ ਨੇ, ਵੱਡੀਆਂ ਵੱਡੀਆਂ ਗੱਡੀਆਂ ਤੁਹਾਡੇ ਘਰਾਂ 'ਚ ਖੜੀਆਂ ਨੇ, ਵੱਡੇ ਵੱਡੇ ਤੁਹਾਡੇ ਘਰ ਨੇ, ਪੰਜਾਬ ਨੂੰ ਜੀ ਲੈਣ ਦਿਓ। ਸੋਚ ਸਮਝ ਕੇ ਕਮੈਂਟ ਕਰਿਆ ਕਰੋ, ਸੋਚ ਸਮਝ ਕੇ ਸਾਥ ਦਿਆ ਕਰੋ। ਪੰਜਾਬ ਦੇ ਹਾਲਾਤ ਇੱਦਾਂ ਸਹੀ ਨਹੀਂ ਰਹਿਣਗੇ। ਬੜਾ ਖਮਿਆਜਾ ਭੁਗਤਿਆ ਇੱਥੋਂ ਦੇ ਲੋਕਾਂ ਨੇ, ਅੱਜ ਵੀ ਭੁਗਤ ਰਹੇ ਨੇ। ਅੱਜ ਤੇ ਪੜ੍ਹਾਈ ਦਾ ਯੁੱਗ ਹੈ। ਮੈਂ ਫੇਰ ਕਹਿੰਦਾ, ਬੰਦੀ ਸਿੰਘ ਜੇਲ੍ਹ ਵਿੱਚੋਂ ਆ ਰਹੇ ਨੇ, ਉਹ ਆ ਕੇ ਕਹਿੰਦੇ ਨੇ ਐਜੂਕੇਸ਼ਨ ਲਓ, ਪੜ੍ਹਾਈ ਕਰੋ। ਇਹ ਬੰਦੀ ਸਿੰਘਾਂ ਦੀਆਂ ਸਟੇਟਮੈਂਟਾਂ ਨੇ। ਉਹ ਕਹਿੰਦੇ ਹਥਿਆਰਾਂ ਦੀ ਲੜਾਈ ਲੜ ਕੇ ਵੇਖ ਲਈ, ਸਾਨੂੰ ਪਤਾ ਹੈ ਅੱਜ ਵਿਚਾਰਾਂ ਦਾ ਯੁੱਗ ਹੈ, ਅੱਜ ਪੜ੍ਹਾਈ ਦਾ ਯੁੱਗ ਹੈ। ਦੁਨੀਆ ਦੇ ਨਕਸ਼ੇ ਤੇ ਵਿਖਾਈਏ ਅਸੀਂ ਸਿੱਖ ਹੁੰਨੇ ਹਾਂ। ਆਪਣੇ ਬੱਚਿਆਂ ਨੂੰ ਕਹੋ, ਬੱਚਿਓ ਲੱਖ ਬੰਦੇ ਨਾਲ ਲੜ ਕੇ, ਲੱਖਾਂ ਨਾਲ ਲੜ ਕੇ, ਕਦੇ ਅਜੀਤ ਸਿੰਘ ਸੂਰਮਾ ਸੀ ਡਿਕਟੇਟਰਸ਼ਿਪ ਦੇ ਵਿੱਚ, ਜੁਝਾਰ ਸਿੰਘ, ਬਾਬਾ ਜੁਝਾਰ ਸਿੰਘ ਸੂਰਮਾ ਸੀ, ਉਹ ਸੂਰਮੇ ਸੀ ਆਪਣੇ ਟਾਈਮ ਦੇ, ਬਾਬੇ ਦੀਪ ਸਿੰਘ ਵਰਗੇ ਸੂਰਮੇ ਸੀ ਆਪਣੇ ਟਾਈਮ ਦੇ, ਡਿਕਟੇਟਰਸ਼ਿਪ ਦੇ ਵਿੱਚ ਉਹ ਸੂਰਮੇ ਸੀ। ਤੇ ਅੱਜ ਕਹੋ ਲੱਖਾਂ ਦੇ ਵਿੱਚ ਐਗਜ਼ਾਮ ਪਾਸ ਕਰੋ, ਲੱਖਾਂ ਬੱਚੇ ਤੁਹਾਡੇ ਆਲੇ ਦੁਆਲੇ ਹੋਣਗੇ, 20,000 ਬੱਚੇ ਨੇ ਪੇਪਰ ਦਿੱਤਾ, ਉਹਦੇ ਚੋਂ ਤੁਸੀਂ ਨੰਬਰ ਲੈ ਜਾਓ। ਅੱਜ ਦਾ ਸੂਰਮਾ ਇਹ ਹੈ। ਅੱਜ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਜਿਹੜੇ PCS ਬਣੇ ਨੇ ਇੱਕ ਸਾਲ 'ਚ, ਉਹਨਾਂ ਦਾ ਸਨਮਾਨ ਕਰੋ। ਜੱਜ ਕਿੰਨੇ ਬਣੇ ਸਿੱਖਾਂ ਦੇ, ਉਹਨਾਂ ਦਾ ਸਨਮਾਨ ਕਰੋ। ਵਕੀਲ ਕਿੰਨੇ ਬਣੇ, ਉਹਨਾਂ ਦਾ ਸਨਮਾਨ ਕਰੋ। ਜਿਹੜੇ ਬੱਚੇ ਤੁਹਾਡੇ ਪਾਇਲਟ ਬਣੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਸਨਮਾਨਿਤ ਕਰੋ। ਅੱਜ ਪੜ੍ਹਾਈ ਕਰਕੇ ਆ ਸੂਰਮੇ ਆ, ਇੰਨੇ ਬੱਚਿਆਂ ਨੂੰ ਕੱਟ ਕੇ ਇੱਥੇ ਤੱਕ ਪਹੁੰਚੇ ਆ। ਸਾਰਿਆਂ ਨੂੰ ਕੱਟਦੇ ਕੱਟਦੇ ਕੱਟਦੇ, ਉਦੋਂ ਨਾ ਜੂਝਦੇ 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 ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਦੋਂ ਦੇ ਉਹ ਸੂਰਮੇ। ਡਿਕਟੇਟਰਸ਼ਿਪ ਦੇ ਸੂਰਮੇ ਦੀ ਡੈਫੀਨੇਸ਼ਨ ਹੋਰ ਹੈ ਤੇ ਡੈਮੋਕ੍ਰੇਸੀ ਦੇ ਸੂਰਮੇ ਦੀ ਡੈਫੀਨੇਸ਼ਨ ਹੋਰ ਹੈ। ਅੱਜ ਪੜ੍ਹਾਈਆਂ ਕਰਨੀਆਂ ਪੈਣੀਆਂ ਨੇ, ਅੱਜ ਐਜੂਕੇਸ਼ਨ ਲੈਣੀ ਪੈਣੀ। ਅੱਜ ਦੇ ਬੱਚਿਆਂ ਨੂੰ ਸਮਝਾਓ, ਤੁਹਾਡੇ ਬੱਚੇ ਅੱਜ ਦੇ ਸੂਰਮੇ ਬਣ ਕੇ ਵਿਖਾਉਣ। ਅੱਜ ਲੋੜ ਹੈ, ਅੱਜ ਲੋੜ ਹੈ ਵੀਰੋ, ਤੇ ਗੱਲ ਕਰਨ ਦੀ ਵੀ ਲੋੜ ਹੈ। ਠੀਕ ਹੈ, ਮੈਨੂੰ ਪਤਾ ਹੈ ਬਹੁਤ ਬੰਦੇ ਜਦੋਂ ਤੁਸੀਂ ਇਦਾਂ ਦੀ ਗੱਲ ਕਰਦੇ ਹੋ, ਤੁਹਾਡਾ ਵਿਰੋਧ ਕਰਨਾ, ਗਾਲਾਂ ਕੱਢਣੀਆਂ, ਬਹੁਤ ਕੁਝ ਹੁੰਦਾ ਹੈ। ਠੀਕ ਹੈ, ਅੱਗੇ ਬਥੇਰਾ ਕੁਝ ਸੁਣਦੇ ਆ, ਹੋਰ ਸੁਣ ਲਵਾਂਗੇ, ਹੋਰ ਗਾਲਾਂ ਸੁਣਦੇ ਆ, ਹੋਰ ਸੁਣ ਲਾਂਗੇ, ਕੋਈ ਗੱਲ ਨਹੀਂ। ਪਰ ਜਿਹੜੀ ਗੱਲ ਸੱਚ ਹੈ, ਉਹ ਕਹਿਣੀ ਬੜੀ ਜ਼ਰੂਰੀ ਹੈ। ਬੋਝ ਪੈਂਦਾ ਮਨ ਦੇ ਉੱਤੇ, ਤੜਫਦਾ ਹੈ ਮਨ ਵੇਖ ਵੇਖ ਕੇ। ਸਾਡੇ ਬੱਚੇ ਨਹੀਂ, ਅਸੀਂ ਕੀ ਲੈਣਾ ਯਾਰ, ਬੱਚੇ ਵਿਗੜਨਗੇ ਤੁਹਾਡੇ ਹੈ, ਹਾਲਾਤ ਵਿਗੜਦੇ ਨੇ ਯਾਰ, ਸਾਡੇ ਵਰਗਾ ਤਾਂ ਬੈਠਾ ਆਨੰਦ ਨਾਲ, ਅੱਜ ਲਵਾਂਗੇ ਟਿਕਟ, ਚੜ੍ਹ ਜਾਂਗੇ ਬਾਹਰ ਨੂੰ। ਪਰ ਨਹੀਂ, ਪੰਜਾਬ ਦੇ ਹਾਲਾਤ, ਅਸੀਂ ਵੀ ਇੱਥੇ, ਇਹ ਸਾਡਾ ਇਸ ਧਰਤੀ ਨਾਲ ਮੋਹ ਹੈ, ਤਾਂ ਇਹ ਗੱਲ ਕਰਦੇ ਹਾਂ। ਤਾਂ ਕਰਕੇ ਮੈਂ ਬੇਨਤੀ ਕਰਾਂਗਾ ਆਪ ਸਾਰਿਆਂ ਦੇ ਚਰਨਾਂ ਵਿੱਚ, ਇੱਕ ਮੈਂ ਮੀਡੀਆ ਵਾਲਿਆਂ ਨੂੰ ਸ਼ੁਰੂ ਤੋਂ ਬੇਨਤੀ ਕੀਤੀ ਹੈ, ਮੇਰੀ ਵੀਡੀਓ ਪੂਰੀ ਚੱਲਣੀ ਚਾਹੀਦੀ, ਜਿੱਥੇ ਵੀ ਕਿਤੇ ਚਲਾਣੀ ਹੈ ਇਹਨੂੰ ਪੂਰੀ ਚਲਾਇਓ, ਕੱਟ ਵੱਢ ਨਾ ਕਰਿਓ, ਇਹ ਜ਼ਰੂਰੀ ਬੇਨਤੀ ਹੈ। ਸੋ ਮੈਂ ਫੇਰ ਕਹਿਣਾ, ਜਰਾ ਕੁ ਸੋਚ ਕੇ ਸਮਝ ਕੇ ਚੱਲੋ, ਇੱਕ ਇੱਕ ਕਦਮ ਸੋਚ ਕੇ ਚੱਲੋ। ਵੇਖੋ, ਹਰ ਬੰਦੇ ਦੀ ਆਪਣੀ ਸੋਚ ਹੈ। amritpalsingh ਦੀ ਆਪਣੀ ਸੋਚ, ਉਹ ਆਪਣੇ ਤਰੀਕੇ ਨਾਲ ਕਰਦਾ ਰਵੇ, ਸਾਨੂੰ ਪ੍ਰੋਬਲਮ ਨਹੀਂ, ਪਰ ਸਾਡਾ ਹੱਕ ਹੈ, ਅਸੀਂ ਇਹ ਕਹਿ ਸਕਦੇ ਹਾਂ ਮੈਨੂੰ ਪਸੰਦ ਨਹੀਂ, ਆਹ ਗੱਲ ਮੈਨੂੰ ਪਸੰਦ ਨਹੀਂ, ਮੈਂ ਇਦਾਂ ਦੀ ਲੜਾਈ ਨਹੀਂ ਲੜ ਸਕਦਾ। ਅਗਲਾ ਆਪਣੇ ਘਰ ਬੈਠਾ ਕਵੇ ਠੀਕ ਹੈ ਮੈਨੂੰ ਪਸੰਦ ਨਹੀਂ, ਪਰ ਇਹ ਨਾ ਕਹੀਏ ਵੀ ਚੱਕ ਦਿਓ ਫੱਟੇ, ਹੁਣ ਖਤਮ ਕਰ ਦਿਓ। ਸਾਡੇ ਵਿਰੁੱਧ ਕਮੈਂਟ ਕਰਨ ਵਾਲੇ ਨੂੰ ਅਸੀਂ ਜਿਉਣ ਨਹੀਂ ਦੇਣਾ, ਅਸੀਂ ਮਾਰ ਦਿਆਂਗੇ, ਅਸੀਂ ਖਤਮ ਕਰ ਦਿਆਂਗੇ। ਇਦਾਂ ਦੀ ਸੋਚ ਨਾ ਸੋਚੋ। ਸਾਡੇ ਵਰਗਿਆਂ ਨੇ ਨਾ ਕਦੇ ਸੋਚਿਆ, ਨਾ ਜ਼ਿੰਦਗੀ ਵਿੱਚ ਕਿਸੇ ਦਾ ਨੁਕਸਾਨ ਕਰਨ ਬਾਰੇ ਅਸੀਂ ਸੋਚ ਵੀ ਸਕਦੇ ਹਾਂ। ਕਿਸੇ ਨੂੰ ਝਰੀਟ ਵੀ ਆਵੇ ਸਾਡੇ ਕਰਕੇ, ਅਸੀਂ ਸੋਚ ਵੀ ਨਹੀਂ ਸਕਦੇ।
ਤੇ ਮੈਂ ਜਿਹੜੇ ਵੀਰ ਮਾੜਾ ਮੋਟਾ ਲਿਖਦੇ ਐ, ਬੋਲਦੇ ਐ, ਸੋਚਦੇ ਐ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਵੀਰੋ, ਆਪਣੀ ਕਲਮ ਚਲਾਣੀ ਚਾਹੀਦੀ ਹੈ, ਬੋਲਣ ਵਾਲਿਆਂ ਨੂੰ ਬੋਲਣਾ ਚਾਹੀਦਾ ਹੈ, ਆਪਣੀ ਗੱਲ ਕਹਿਣੀ ਚਾਹੀਦੀ ਹੈ। ਮੌਕਾ ਹੈ, ਟਾਈਮ ਹੈ, ਨਾ ਬੋਲੇ ਤੇ ਫਿਰ ਕੋਈ ਫਾਇਦਾ ਨਹੀਂ। ਸੱਚ ਸੁਣਾਈਸੀ ਸੱਚ ਕੀ ਬੇਲਾ। ਇੰਨੀ ਕੁ ਬੇਨਤੀ ਮੈਂ ਆਪ ਸਾਰਿਆਂ ਨਾਲ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।